ਅੱਜ ਦੀ ਜਿਹੜੀ ਅਸੀਂ ਪ੍ਰੈਸ ਕਾਨਫਰੰਸ ਕਰਨ ਜਾ ਰਹੇ ਹਾਂ, ਇਹ ਜਿਹੜੇ ਸਾਡੇ punjab sarkar ਤੇ ਮਾਨਯੋਗ DGP ਸਾਹਿਬ ਵੱਲੋਂ ਜਿਹੜੀ ਹੈਗੀ ਆ ਯੁੱਧ ਨਸ਼ਿਆਂ ਵਿਰੁੱਧ ਜਿਹੜੀ ਹੈ ਕਾਰਵਾਈ ਮੁਹਿੰਮ ਦੇ ਤਹਿਤ ਅਸੀਂ ਕਾਰਵਾਈ ਕਰਦੇ ਹੋਏ ਸਾਡੇ SSP Kapurthala ਸ਼੍ਰੀ ਗੌਰਵ ਦੂਰਾ ਜੀ ਦੀ ਨਿਗਰਾਨੀ ਹੇਠ ਸਾਡੇ CIA incharge inspector Jarnail Singh ਤੇ ਉਹਨਾਂ ਦੇ ਨਾਲ ਨਿਰਮਲ ਸਿੰਘ ਹੋਣਾ ਨੇ ਜਿਹੜਾ ਹੈਗਾ ਨਾਲ DSP D ਸਾਹਿਬ ਦੀ ਟੀਮ ਨੇ ਜਿਹੜੀ ਹੈਗੀ ਆ 1 ਕਿਲੋ 330 ਗ੍ਰਾਮ ਜਿਹੜੀ ਹੈਗੀ ਆ ਹੈਰੋਇਨ ਬਰਾਮਦ ਕੀਤੀ ਹੈ, ਨਾਲ ਇੱਕ ਸਵਿਫਟ ਕਾਰ ਜਿਹੜੀ ਹੈਗੀ ਹੈ ਇੱਕ ਅਮਰਪਾਲ ਸਿੰਘ ਦੋਸ਼ੀ ਨੂੰ ਫੜ ਕੇ ਉਹਦੇ ਕੋਲੋਂ ਬਰਾਮਦ ਕੀਤੀ ਹੈਗੀ ਹੈ। ਇਹਦੇ ਵਿੱਚ ਇਹਨਾਂ ਨੇ ਕੱਲ੍ਹ ਜਿਹੜਾ ਇੱਕ ਨਾਕਾ ਲਾਇਆ ਹੋਇਆ ਸੀਗਾ ਫੁੱਲੇਵਾਲ ਦੇ ਲਾਗੇ, ਇਹ ਬੰਦੇ ਨੂੰ ਜਦੋਂ ਪੁੱਛਗਿੱਛ ਕਰਕੇ ਤੋਂ ਰਿਕਵਰੀ ਜਿਹੜੀ ਕੀਤੀ ਗਈ ਇਹਦੀ ਤੋਂ ਜਿਹੜੀ ਹੈਗੀ ਆ 1 ਕਿਲੋ 230 ਗ੍ਰਾਮ ਜਿਹੜੀ ਹੈਰੋਇਨ ਔਰ ਇੱਕ ਸਵਿਫਟ ਕਾਰ ਜਿਹੜੀ ਹੈਗੀ ਹੈ ਇਹਦੇ ਤੋਂ ਬਰਾਮਦ ਕੀਤੀ ਗਈ ਹੈ। ਮਾਰਕੀਟ ਦੀ ਹਜੇ ਐਗਜ਼ੈਕਟ ਵੈਲਿਊ ਤਾਂ ਇੰਟਰਨੈਸ਼ਨਲ ਨਹੀਂ ਮੈਂ ਦੱਸ ਪਾਵਾਂਗਾ, ਬਟ ਇਹ ਕਾਫੀ ਹੈਰੋਇਨ ਜਿਹੜੀ ਹੈਗੀ ਹੈ ਕਮਰਸ਼ੀਅਲ ਕੁਆਂਟੀਟੀ ਦੀ 1 ਕਿਲੋ ਜਿਹੜੀ। ਤੇ ਫਾਰਵਰਡ ਤੇ ਬੈਕਵਰਡ ਲਿੰਕਸ ਜਿਹੜੀਆਂ ਹੈਗੀਆਂ ਇਹਨਾਂ ਤੇ ਅਸੀਂ ਰਿਮਾਂਡ ਲੈ ਲਿਆ 3 ਦਿਨਾਂ ਦਾ, ਇਹਨਾਂ ਦਾ ਵਰਕਆਊਟ ਕਰ ਰਹੇ ਹਾਂ ਔਰ ਉਹ ਆਪਰੇਸ਼ਨਲ ਡਿਟੇਲਸ ਆ ਮੈਂ ਸ਼ੇਅਰ ਨਹੀਂ ਕਰਾਂਗਾ ਮੇਰੇ ਕੇਸ।
ਤੇ ਇਹ ਪੇਸ਼ੇਵਰ ਹੈ ਕਿ ਫਸਟ ਟਾਈਮ ਲੈ ਕੇ ਆ ਰਹੇ?
ਦੇਖੋ, ਇਹਦੀ ਹਜੇ ਤੱਕ ਜਿਹੜੀ ਪੁੱਛਗਿੱਛ ਦੌਰਾਨ ਇਹ ਫਸਟ ਟਾਈਮ ਹੈਗਾ, ਬਟ ਇਹਦੇ ਹੋਰ ਵੀ ਜਿਹੜੇ ਹੈਗੇ ਆ ਡੂੰਘਾਈ ਨਾਲ ਰਿਮਾਂਡ ਹੈਗੇ, ਪੁੱਛਗਿੱਛ ਕੀਤੀ ਜਾ ਰਹੀ ਹੈ ਤੇ ਖੁਲਾਸੇ। ਇਹਦੇ ਸਾਥੀ ਬੈਕਵਰਡ ਫਾਰਵਰਡ ਲਿੰਕ ਹੈਗੇ ਨੇ ਜੀ ਅੱਗੇ, ਉਹਨਾਂ ਤੇ ਵਰਕਆਊਟ ਕਰਕੇ ਤੁਹਾਨੂੰ ਜਲਦੀ ਹੋਰ ਖੁਲਾਸੇ।
ਤੇ ਇਹਨਾਂ ਦੀ ਕੋਰਟ ਪੇਸ਼ ਕਰਕੇ ਕੋਈ ਰਿਮਾਂਡ?
ਇਹਨਾਂ ਨੂੰ ਕੋਰਟ 'ਚ ਪੇਸ਼ ਕਰਕੇ 3 ਦਿਨ ਦਾ ਰਿਮਾਂਡ। ਇਹ ਜੋ ਹੁਣ ਤੱਕ ਦੀ ਪ੍ਰੀਲਿਮਿਨਰੀ ਇਹਦੀ ਪੁੱਛਗਿੱਛ ਹੋਈ ਹੈ, ਪਿਛਲੇ 6 ਮਹੀਨਿਆਂ ਤੋਂ ਇਸ ਤਰੀਕੇ ਦਾ ਕੰਮ
ਜਾਂ ਫੈਮਿਲੀ ਬੈਕਗ੍ਰਾਉਂਡ?
ਕਰ ਰਿਹਾ। ਐਜੂਕੇਸ਼ਨ ਲੇਬਰ ਕਲਾਸ ਦਾ ਬੰਦਾ ਸੀਗਾ ਜਾਂ ਆਮ ਵਿਹਲਾ ਜਿੱਦਾਂ ਹੁੰਦਾ ਆਮ ਮੁੰਡੇ ਹੈਗੇ ਨੇ, ਪਲੱਸ 2 ਇਹਨੇ ਕੀਤੀ। ਅੱਜ ਦੀ ਜਿਹੜੀ ਅਸੀਂ ਪ੍ਰੈਸ ਕਾਨਫਰੰਸ ਕਰਨ ਜਾ ਰਹੇ ਹਾਂ, ਇਹ ਜਿਹੜੇ ਸਾਡੇ punjab sarkar ਤੇ ਮਾਨਯੋਗ DGP ਸਾਹਿਬ ਵੱਲੋਂ ਜਿਹੜੀ ਹੈਗੀ ਆ ਯੁੱਧ ਨਸ਼ਿਆਂ ਵਿਰੁੱਧ ਜਿਹੜੀ ਹੈ ਕਾਰਵਾਈ ਮੁਹਿੰਮ ਦੇ ਤਹਿਤ ਅਸੀਂ ਕਾਰਵਾਈ ਕਰਦੇ ਹੋਏ ਸਾਡੇ SSP Kapurthala ਸ਼੍ਰੀ ਗੌਰਵ ਦੂਰਾ ਜੀ ਦੀ ਨਿਗਰਾਨੀ ਹੇਠ ਸਾਡੇ CIA incharge inspector Jarnail Singh ਤੇ ਉਹਨਾਂ ਦੇ ਨਾਲ ਨਿਰਮਲ ਸਿੰਘ ਹੋਣਾ ਨੇ ਜਿਹੜਾ ਹੈਗਾ ਨਾਲ DSP D ਸਾਹਿਬ ਦੀ ਟੀਮ ਨੇ ਜਿਹੜੀ ਹੈਗੀ ਆ 1 ਕਿਲੋ 330 ਗ੍ਰਾਮ ਜਿਹੜੀ ਹੈਗੀ ਆ ਹੈਰੋਇਨ ਬਰਾਮਦ ਕੀਤੀ ਹੈ, ਨਾਲ ਇੱਕ ਸਵਿਫਟ ਕਾਰ ਜਿਹੜੀ ਹੈਗੀ ਹੈ ਇੱਕ ਅਮਰਪਾਲ ਸਿੰਘ ਦੋਸ਼ੀ ਨੂੰ ਫੜ ਕੇ ਉਹਦੇ ਕੋਲੋਂ ਬਰਾਮਦ ਕੀਤੀ ਹੈਗੀ ਹੈ। ਇਹਦੇ ਵਿੱਚ ਇਹਨਾਂ ਨੇ ਕੱਲ੍ਹ ਜਿਹੜਾ ਇੱਕ ਨਾਕਾ ਲਾਇਆ ਹੋਇਆ ਸੀਗਾ ਫੁੱਲੇਵਾਲ ਦੇ ਲਾਗੇ, ਇਹ ਬੰਦੇ ਨੂੰ ਜਦੋਂ ਪੁੱਛਗਿੱਛ ਕਰਕੇ ਤੋਂ ਰਿਕਵਰੀ ਜਿਹੜੀ ਕੀਤੀ ਗਈ ਇਹਦੀ ਤੋਂ ਜਿਹੜੀ ਹੈਗੀ ਆ 1 ਕਿਲੋ 230 ਗ੍ਰਾਮ ਜਿਹੜੀ ਹੈਰੋਇਨ ਔਰ ਇੱਕ ਸਵਿਫਟ ਕਾਰ ਜਿਹੜੀ ਹੈਗੀ ਹੈ ਇਹਦੇ ਤੋਂ ਬਰਾਮਦ ਕੀਤੀ ਗਈ ਹੈ। ਮਾਰਕੀਟ ਦੀ ਹਜੇ ਐਗਜ਼ੈਕਟ ਵੈਲਿਊ ਤਾਂ ਇੰਟਰਨੈਸ਼ਨਲ ਨਹੀਂ ਮੈਂ ਦੱਸ ਪਾਵਾਂਗਾ, ਬਟ ਇਹ ਕਾਫੀ ਹੈਰੋਇਨ ਜਿਹੜੀ ਹੈਗੀ ਹੈ ਕਮਰਸ਼ੀਅਲ ਕੁਆਂਟੀਟੀ ਦੀ 1 ਕਿਲੋ ਜਿਹੜੀ। ਤੇ ਫਾਰਵਰਡ ਤੇ ਬੈਕਵਰਡ ਲਿੰਕਸ ਜਿਹੜੀਆਂ ਹੈਗੀਆਂ ਇਹਨਾਂ ਤੇ ਅਸੀਂ ਰਿਮਾਂਡ ਲੈ ਲਿਆ 3 ਦਿਨਾਂ ਦਾ, ਇਹਨਾਂ ਦਾ ਵਰਕਆਊਟ ਕਰ ਰਹੇ ਹਾਂ ਔਰ ਉਹ ਆਪਰੇਸ਼ਨਲ ਡਿਟੇਲਸ ਆ ਮੈਂ ਸ਼ੇਅਰ ਨਹੀਂ ਕਰਾਂਗਾ ਮੇਰੇ ਕੇਸ।
ਤੇ ਇਹ ਪੇਸ਼ੇਵਰ ਹੈ ਕਿ ਫਸਟ ਟਾਈਮ ਲੈ ਕੇ ਆ ਰਹੇ?
ਦੇਖੋ, ਇਹਦੀ ਹਜੇ ਤੱਕ ਜਿਹੜੀ ਪੁੱਛਗਿੱਛ ਦੌਰਾਨ ਇਹ ਫਸਟ ਟਾਈਮ ਹੈਗਾ, ਬਟ ਇਹਦੇ ਹੋਰ ਵੀ ਜਿਹੜੇ ਹੈਗੇ ਆ ਡੂੰਘਾਈ ਨਾਲ ਰਿਮਾਂਡ ਹੈਗੇ, ਪੁੱਛਗਿੱਛ ਕੀਤੀ ਜਾ ਰਹੀ ਹੈ ਤੇ ਖੁਲਾਸੇ। ਇਹਦੇ ਸਾਥੀ ਬੈਕਵਰਡ ਫਾਰਵਰਡ ਲਿੰਕ ਹੈਗੇ ਨੇ ਜੀ ਅੱਗੇ, ਉਹਨਾਂ ਤੇ ਵਰਕਆਊਟ ਕਰਕੇ ਤੁਹਾਨੂੰ ਜਲਦੀ ਹੋਰ ਖੁਲਾਸੇ।
ਤੇ ਇਹਨਾਂ ਦੀ ਕੋਰਟ ਪੇਸ਼ ਕਰਕੇ ਕੋਈ ਰਿਮਾਂਡ?
ਇਹਨਾਂ ਨੂੰ ਕੋਰਟ 'ਚ ਪੇਸ਼ ਕਰਕੇ 3 ਦਿਨ ਦਾ ਰਿਮਾਂਡ।
ਇਹ ਜੋ ਹੁਣ ਤੱਕ ਦੀ ਪ੍ਰੀਲਿਮਿਨਰੀ ਇਹਦੀ ਪੁੱਛਗਿੱਛ ਹੋਈ ਹੈ, ਪਿਛਲੇ 6 ਮਹੀਨਿਆਂ ਤੋਂ ਇਸ ਤਰੀਕੇ ਦਾ ਕੰਮ।
ਜਾਂ ਫੈਮਿਲੀ ਬੈਕਗ੍ਰਾਉਂਡ?
ਐਜੂਕੇਸ਼ਨ ਲੇਬਰ ਕਲਾਸ ਦਾ ਹੀ ਬੰਦਾ ਸੀਗਾ ਜਾਂ ਆਮ ਵਿਹਲਾ ਜਿੱਦਾਂ ਹੁੰਦਾ, ਆਮ ਮੁੰਡੇ ਹੈਗੇ ਨੇ। ਪਲੱਸ 2 ਇਹਨੇ ਕੀਤੀ।